ਸਤਿ ਸ਼੍ਰੀ ਅਕਾਲ ਗਾਇਸ, ਕੀ ਹਾਲ ਚਾਲ? ਵਧੀਆ ਸਾਰਿਆਂ ਦਾ? ਅੱਜ ਅਸੀਂ ਗਏ ਸੀ ਦੰਗਲ ਖੇਡਣ ਤੇ ਦੇਖੋ ਗਾਇਸ, ਅੱਜ ਕੀ ਬਣਿਆ ਹੋਊਗਾ, ਅਸੀਂ ਕਿਵੇਂ ਘੁਲੇ ਤੇ ਕਿਹਨੇ ਜਿੱਤ ਪ੍ਰਾਪਤ ਕੀਤੀ, ਬਰਾਬਰ ਰਹੇ ਜਾਂ ਕਿਹਨੇ ਹਾਰ ਪ੍ਰਾਪਤ ਕੀਤੀ, ਦੇਖੋ। ਤੇ ਆਇਆ ਬਿੱਲਾ ਸਾਡੇ ਅਖਾੜੇ ਦਾ ਹੀ ਆ ਵੀ, ਤੇ ਇੱਧਰ ਆ ਮੈਂ, ਅਸੀਂ ਹੋ ਰਹੇ ਆਂ ਤਿਆਰ। ਤੇ ਆ ਬੈਠੇ ਸਾਡੇ ਅਖਾੜੇ ਸਾਡੇ ਦੇ ਪਹਿਲਵਾਨ। ਤੇ ਹੁਣ ਗਾਇਸ ਅਸੀਂ ਜਾਵਾਂਗੇ ਮੈਚ ਖੇਡਣ, ਦੇਖੋ।
Gurekam ਔਰ ਕਾਰਤਿਕ ਪਹਿਲਵਾਨ ਮਨੀ ਮਾਜਰਾ। ਇਹ ਵੀ ਵਾਲਾ ਆ ਜਾਓ ਜੀ। Gurekam ਰਾਜਾ ਅਖਾੜਾ, ਕਾਰਤਿਕ ਪਹਿਲਵਾਨ ਮਨੀ ਮਾਜਰਾ। ਜੱਗੀ ਮਨੋਜ ਗੀਤਕਾਰ ਸਾਹਿਬ ਅੱਗੇ ਆ ਕੇ ਤੁਹਾਡਾ ਸਵਾਗਤ ਹੈ। ਨਿੱਘੀ ਜੀ ਆਇਆਂ ਨੂੰ ਆਖਦੇ ਆ, ਸਾਡਾ ਧੰਨਵਾਦ ਕਰ ਰਹੇ ਆ ਕਬੱਡੀ ਸਾਡੀ ਗੱਲ। ਕਰੋ ਸ਼ੁਰੂ, Gurekam ਰਾਜਾ ਅਖਾੜਾ। ਰਵੀ ਭਾਈ, ਕੁਰਸੀ ਤੇ ਦੇ ਦਿਓ। ਆਸਿਫ ਮਨੀ ਮਾਜਰਾ, ਅਮਿਤ ਪਹਿਲਵਾਨ ਪੰਚਕੂਲਾ।
ਤੇ ਗਾਇਸ, ਆ ਹੋ ਗਈ ਮੇਰੀ ਕੁਸ਼ਤੀ ਸ਼ੁਰੂ, ਦੇਖੋ। ਤੇ ਜੇ ਵਧੀਆ ਲੱਗ ਰਹੀ ਗਾਇਸ ਤੇ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਅਸੀਂ ਤੁਹਾਡੇ ਲਈ ਐਵੇਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹੈਲੋ, ਹੈਲੋ, ਹੈਲੋ। ਭਾਈ ਆਸਿਫ ਪਹਿਲਵਾਨ ਮਨੀ ਮਾਜਰਾ, ਅਮਿਤ ਪੰਚਕੂਲਾ। ਇੱਧਰ ਆਓ, ਇੱਧਰ। ਆਸਿਫ ਕਿੱਧਰ ਹੈ ਵੀ? ਆਸਿਫ ਮਨੀ ਮਾਜਰਾ। ਇਹ ਕਿਆ ਖਾੜੇ ਦੇ ਕੋਲ ਜੀ? ਅਮਿਤ। ਅਮਿਤ ਪੰਚਕੂਲਾ। ਅਮਿਤ ਕਿੱਧਰ ਹੈ ਵੀ? ਅਮਿਤ ਪਹਿਲਵਾਨ ਪੰਚਕੂਲਾ। ਅਮਿਤ ਆ ਜਾ ਬਈ। ਆ ਰਵੀ ਪੰਚਕੂਲਾ, ਨਮਨ ਮਨੀ ਮਾਜਰਾ ਵੀ ਤਿਆਰ ਨੇ ਜੀ। ਇਹ ਮੱਲ ਵੀ ਜਿਹੜੇ ਤਿਆਰ ਬਰ ਤਿਆਰ ਰਹਿਣਗੇ, ਰਵੀ ਪਹਿਲਵਾਨ ਪੰਚਕੂਲਾ, ਨਮਨ ਪਹਿਲਵਾਨ ਮਨੀ ਮਾਜਰਾ। ਹੁਣ ਉਹਦੇ ਬਾਅਦ ਜਿਹੜੀ ਕੁਸ਼ਤੀ ਹੋਣੀ ਹੈ, ਸ਼ਾਕਿਰ ਹੁਸ਼ਿਆਰਪੁਰ, ਅਮਨ ਨਾਡਾ। ਟੀਮ ਵਾਲੇ ਜਿਹੜੇ ਬਹੁਤ ਵਧੀਆ ਮੁਕਾਬਲੇ ਉਧਰ ਮੈਦਾਨ ਦੇ ਵਿੱਚ ਚੱਲਦੇ ਨੇ, ਗੱਭਰੂਆਂ ਦੇ ਦਰਮਿਆਨ ਹੈ। ਕੌਣ ਜਿੱਤਦਾ, ਕੌਣ ਹਾਰਦਾ, ਬਾਤ ਜਿਹੜੀ ਸਮੇਂ ਦੀ ਹੋਣੀ ਹੈ। ਕਹਿੰਦਾ ਸੂਰਜ ਵੀ ਅੱਗ ਵਰਸਾਵੇ ਧੁੱਪਾਂ ਜੇਠ ਤੇ ਹਾੜ ਦੀਆਂ। ਐ ਤਪਦੀ ਜਿਵੇਂ ਤੰਦੂਰੀ ਰੋਟੀ, ਐ ਨੀ ਭਿੰਡੇ ਨੂੰ ਸਾੜਦੀਆਂ, ਕਿ ਪੋਹ ਮਾਘ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ। ਸੁੱਖੀ ਕਕਰਾਲੇ ਵੇਖ ਲੈ ਬੁੱਲ੍ਹ ਮਿਹਨਤਾਂ ਲਾਈਆਂ ਦਾ, ਸੁੱਖੀ ਕਕਰਾਲੇ ਵੇਖ ਲੈ ਬੁੱਲ੍ਹ ਮਿਹਨਤਾਂ ਲਾਈਆਂ ਦਾ।
ਖਾਧੀਆਂ ਖੁਰਾਕਾਂ, ਲਾਈਆਂ ਮਿਹਨਤਾਂ ਦੇ ਅੱਜ ਮੁੱਲ ਮੋੜੇ ਜਾਣੇ ਆ ਕੈਂਪ ਵਾਲੇ ਦੀ ਧਰਤੀ ਤੇ। ਹਿੰਦੁਸਤਾਨ ਦੇ ਚੋਟੀ ਦੇ ਵਾਲੇ ਜਿਹੜੇ ਯੋਧ ਦਿਖਾਉਣਗੇ। ਬਹੁਤ ਵਧੀਆ ਮੁਕਾਬਲੇ ਜਿਹੜੇ ਮੈਦਾਨ ਦੇ ਵਿੱਚ ਚੱਲਦੇ ਆ। ਇਹਨਾਂ ਨੌਜਵਾਨਾਂ ਦੇ ਦਰਮਿਆਨ ਵੇਖੋ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ ਜਿਹੜੀ ਸਮੇਂ ਦੀ ਹੋਣੀ ਹੈ। ਮਾਰੋ ਹੋਵੇ ਪਹਿਲਵਾਨ ਨੂੰ, ਲਗਾਓ ਦਾਅ ਦੀ, ਕਰੋ ਜੀ ਕੁਸ਼ਤੀਆਂ ਦੇ ਫੈਸਲੇ। ਨਾਲ ਹੀ ਰਵੀ ਪੰਚਕੂਲਾ ਤੇ ਨਮਨ ਪਹਿਲਵਾਨ ਮਾਨੀ ਮਾਜਰਾ, ਸ਼ਾਕਿਰ ਹੁਸ਼ਿਆਰਪੁਰ, ਅਮਨ ਨਾਡਾ, ਪ੍ਰਿੰਸ ਬਾਬਾ ਫਲਾਹੀ, ਕੁਨਾਲ ਪਹਿਲਵਾਨ ਨਾਡਾ। ਇਹ ਵਾਲੇ ਜਿਹੜੇ ਤਿਆਰ ਬਰ ਤਿਆਰ ਨੇ ਅਗਲੀਆਂ ਕੁਸ਼ਤੀਆਂ ਦੇ ਲਈ।
ਹੈਲੋ, ਹੈਲੋ। ਅਗਲੀਆਂ ਕੁਸ਼ਤੀਆਂ ਦੇ ਪਹਿਲਵਾਨ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਰਹੋ। ਇਹਨਾਂ ਦੇ ਨਾਮ ਬੋਲੇ ਜਾਂਦੇ ਆ। ਸਾਰੇ ਪਹਿਲਵਾਨ ਬਿਲਕੁਲ ਤਿਆਰ ਬਰ ਤਿਆਰ ਰਹੋ।
ਭਾਈ ਰਵੀ ਪੰਚਕੂਲਾ ਵਿੱਚ ਅਖਾੜੇ ਦੇ। ਭਾਈ ਰਵੀ ਪੰਚਕੂਲਾ। ਰਵੀ, ਰਵੀ ਆ ਜਾਵੇ, ਰਵੀ ਪੰਚਕੂਲਾ, ਨਮਨ ਪਹਿਲਵਾਨ ਮਣੀ ਮਾਜਰਾ।
ਬਈ ਜਿਹੜੇ ਮੱਲਾਂ ਦੇ ਨਾਮ ਬੋਲੇ ਜਾਂਦੇ ਆ, ਨਾਲ ਦੀ ਨਾਲ ਤਿਆਰ ਹੋ ਕੇ ਆ ਜਾਇਆ ਕਰੋ।
ਸ਼ਾਕਿਰ ਹੁਸ਼ਿਆਰਪੁਰ, ਅਮਨ ਨਾਡਾ। ਰਵੀ ਕੋਲੇ, ਰਵੀ ਹੱਥ ਖੜਾ ਕਰੋ।
ਇਸ ਮੈਚ ਬਹੁਤ ਜ਼ਿਆਦਾ ਫਸਵਾਂ ਸੀ ਸਾਡਾ, ਤੇ ਕਦੀ ਮੈਂ ਉੱਪਰ, ਕਦੀ ਉਹ ਉੱਪਰ ਹੁੰਦਾ ਸੀ। ਤੇ ਦੇਖੋ।
ਨਮਨ, ਨਮਨ ਆ ਗਿਆ ਜੀ। ਹਾਂ।
ਆ ਰਵੀ ਪੰਚਕੂਲਾ, ਲੰਗੋਟਾ ਹੈ ਨਹੀਂ ਮੱਲਾ। ਫਿਰ ਆਓ ਵਿੱਚ।
ਸ਼ਾਕਿਰ ਹੁਸ਼ਿਆਰਪੁਰ, ਸ਼ਾਕਿਰ ਹੁਸ਼ਿਆਰਪੁਰ, ਅਮਨ ਨਾਡਾ।
ਆ ਜਾਓ ਬਈ ਸ਼ਾਕਿਰ ਤੇ ਅਮਨ ਨਾਡਾ, ਮੈਦਾਨ ਦੇ ਵਿੱਚ ਆਓ। ਬੇਨਤੀ ਹੈ ਮੱਲਾਂ ਨੂੰ। ਪ੍ਰਿੰਸ ਬਾਬਾ ਫਲਾਹੀ, ਕੁਨਾਲ ਪਹਿਲਵਾਨ ਨਾਡਾ ਵੀ ਤਿਆਰ ਹੋ ਜਿਓ।
ਭਾਈ ਡਬਲ ਹੱਥ ਖੜਾ ਕਰ ਦੀ ਨੌਜਵਾਨਾਂ।
ਬੱਬਲ ਭਾਈ, ਇਹ ਦੂਜੇ ਮਾਈਕ ਦੀ, ਇਹਦਾ ਬੇਸ ਘਟਾਓ ਥੋੜਾ ਜਿਹਾ।
ਗਾਇਸ, ਇਸ ਤੋਂ ਬਾਅਦ ਸਾਡੇ ਵੱਡੇ ਪਹਿਲਵਾਨ ਵੀ ਆਉਣਗੇ, ਉਹਨਾਂ ਨੇ ਵੀ ਦੰਗਲ ਖੇਡਿਆ ਸੀ, ਦੇਖੋ।
ਆਗੇ ਦਾ ਬੋਲਾ ਜੀ ਅਮਨ, ਅਮਨ ਨਾਡਾ। ਸ਼ਾਕਿਰ ਆ ਜਾ ਭਾਈ।
ਸ਼ਾਕਿਰ ਪਹਿਲਵਾਨ ਹੁਸ਼ਿਆਰਪੁਰ, ਆ ਜਾ ਨੌਜਵਾਨਾ। ਛੋਟੇ ਸਦਾਮ ਹੁਸ਼ਿਆਰਪੁਰੀਏ ਦਾ ਸਾਲਾ ਹੈ। ਸ਼ਾਕਿਰ ਸੁਰਨਕੋਟ, J&K ਦੀ ਧਰਤੀ ਦਾ। ਡੀਜੇ ਵੀ ਵੱਜਿਆ ਹੈ। ਉਹਨਾਂ ਦੇ ਭਰਵਾਂ ਸਵਾਗਤ ਹੈ, ਲੇਕਿਨ ਜੈਨ ਵਾਸਤੇ ਹੈ। ਆ ਵੀ ਗੋਲੂ ਪਹਿਲਵਾਨ ਰਾਜਾ ਖੜਾ ਚੰਡੀਗੜ੍ਹ, ਇੱਕ ਵਾਰ ਦੇ ਸਲਾਮੀ ਨੌਜਵਾਨਾਂ। ਆਪਣੀ ਜੋੜ ਦਾ ਸਿਰੇ ਦਾ ਮੱਲ ਹੈ। ਭਾਈ ਦਰਸ਼ਕੋ, ਆ ਗੋਲੂ ਬੋਲਿਆ ਚੰਡੀਗੜ੍ਹ, ਇੱਕ ਵਾਰ ਤਾੜੀਆਂ ਲਾ ਲਓ ਨੌਜਵਾਨ ਦੇ ਲਈ ਜ਼ੋਰਦਾਰ। ਆ ਰਾਜੇ ਪਹਿਲਵਾਨ ਜੀ ਦਾ ਸ਼ਾਗਿਰਦ ਹੈ, ਜਿਸ ਵਾਲੇ ਸਲਾਮੀ ਦਿੱਤੀ ਹੈ ਨਿੱਕੇ ਜਿਹਿਆਂ ਨੂੰ।
ਸ਼ਾਬਾਸ਼, ਸ਼ਾਬਾਸ਼ ਵੀ, ਮਾਰੋ ਹੱਲਾ, ਲਗਾਓ ਦਾਅ ਦੇ ਪਹਿਲਵਾਨੋ। ਬਹੁਤ ਵਧੀਆ ਮੁਕਾਬਲੇ ਤੇ ਮੈਦਾਨ
ਜੇ ਗਾਇਸ ਤੁਸੀਂ ਸਾਰਾ ਮੈਚ ਦੇਖਣਾ ਚਾਹੁੰਦੇ ਜੇ, ਤੁਸੀਂ ਸਾਡੇ ਚੈਨਲ ਤੇ ਜਾ ਕੇ ਲਾਈਵ ਦੇਖ ਸਕਦੇ ਜੇ, ਅੱਜ ਦਾ ਮੈਚ ਲਾਈਵ ਹੋਇਆ ਸੀ।
ਕੌਣ ਜਿੱਤਦਾ, ਕੌਣ ਹਾਰਦਾ, ਬਾਤ ਜਿਹੜੀ ਕਹਿੰਦੇ ਸਮੇਂ ਦੀ ਹੋਣੀ ਹੈ। ਚੱਲਦਾ ਹੋਇਆ
ਗਾਇਸ, ਅਸੀਂ ਬਹੁਤ ਲੰਮਾ ਟਾਈਮ ਘੋਲਦੇ ਰਹੇ। ਉਸ ਤੋਂ ਬਾਅਦ ਫਿਰ ਗੁਰੂ ਜੀ ਨੇ ਮੈਚ ਜਿਹੜਾ ਕਿ ਟਾਈ ਕਰਵਾਤਾ, ਕਹਿਤਾ ਕਿ ਦੋਵੇਂ ਬਰਾਬਰ ਜੇ, ਤੇ ਫਿਰ ਅਸੀਂ ਦੋਵੇਂ ਹੀ ਇੱਕ ਹਿਸਾਬ ਦੀ ਜਿੱਤ ਪ੍ਰਾਪਤ ਕਰ ਲਈ ਦੋਵਾਂ ਨੇ ਹੀ। ਤੇ ਦੇਖੋ ਗਾਇਸ, ਆਹ ਆ ਗਏ ਸਾਡੇ ਵਿੱਕੀ ਪਹਿਲਵਾਨ ਜੀ, ਵਿੱਕੀ ਗੁਰੂ ਜੀ, ਤੇ ਇਹ ਨੇ 1 ਨੰਬਰ ਦੀ ਝੰਡੀ ਦੇ ਪਹਿਲਵਾਨ। ਤੇ ਆਹ ਜਿਹੜੇ ਮੈਚ ਹੋ ਰਿਹਾ ਸੀ, ਬਹੁਤ ਬਰਾਬਰ ਦਾ ਤੇ ਫਸਵਾਂ ਮੈਚ ਸੀ। ਤੇ ਦੇਖੋ, ਤੇ ਵਿੱਕੀ ਪਹਿਲਵਾਨ ਜੀ 1 ਨੰਬਰ ਦੀ ਝੰਡੀ ਦੇ ਮੱਲ ਨੇ। ਤੇ ਦੇਖੋ ਇਹਨਾਂ ਨੇ ਕਿਵੇਂ ਚਿੱਤ ਕੀਤਾ ਦੂਜੇ ਪਹਿਲਵਾਨ ਨੂੰ।
ਭਾਈ ਅਵਿਨਾਇਕ ਪਹਿਲਵਾਨ ਯੂਪੀ, ਧਿਆਨ ਦਿਓ, ਕਮੇਟੀ ਆਖਦੀ ਆ।
ਗਾਇਸ, ਆਹ ਆ ਗਏ ਨੇ ਸਾਡੇ ਸਾਹਿਲ ਪਹਿਲਵਾਨ ਜੀ, ਗੁਰੂ ਜੀ ਦੇ ਬੇਟਾ, ਤੇ ਇਹਨਾਂ ਦੀ ਵੀ ਜਿਹੜੀ ਕੁਸ਼ਤੀ ਸੀ, ਉਹ ਵੀ ਬਹੁਤ ਜ਼ਿਆਦਾ ਫਸਵੀਂ ਸੀ। ਤੇ ਦੇਖੋ ਇਹਨਾਂ ਦੀ ਕੁਸ਼ਤੀ ਵੀ। ਤੇ ਗਾਇਸ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਪਹਿਲਵਾਨੀ ਵਿੱਚ ਜਿਹੜਾ ਕਿ ਇੱਕ ਤਪੱਸਿਆ ਟਾਈਪ ਆ, ਪਹਿਲਵਾਨੀ ਵਿੱਚ ਮਿਹਨਤ ਵੀ ਬਹੁਤ ਹੁੰਦੀ ਆ, ਤਪੱਸਿਆ ਵੀ ਬਹੁਤ ਕਰਨੀ ਪੈਂਦੀ ਆ ਤੇ ਬਹੁਤ ਜ਼ਿਆਦਾ ਜ਼ੋਰ ਲੱਗਦਾ। ਅਸੀਂ ਵੀਡੀਓ ਬਣਾਉਂਦੇ ਆ ਉਹਦੇ ਵਿੱਚ ਵੀ, ਤੇ ਤੁਹਾਡੇ ਲਈ ਦੇਖੋ ਅਸੀਂ ਵੀਡੀਓ ਬਣਾਉਂਦੇ ਆ, ਸਾਡੀ ਤਪੱਸਿਆ ਬਹੁਤ, ਅਸੀਂ ਮਿਹਨਤ ਜ਼ਰੂਰ ਬਹੁਤ ਜ਼ਿਆਦਾ ਕਰਦੇ ਹਾਂ ਤੇ ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ। ਪਹਿਲਵਾਨ ਤਾਂ ਸਾਰਿਆਂ ਨੂੰ ਆਹੀ ਕਹਿੰਦੇ ਨੇ ਜਿਨ੍ਹਾਂ ਨੂੰ ਮਿਲਦੇ ਨੇ ਕਿ ਮਿਹਨਤ ਸਾਰੇ ਕਰਨ, ਕਿਉਂਕਿ ਸਾਰੇ ਪਹਿਲਵਾਨ ਚਾਹੁੰਦੇ ਨੇ ਕਿ ਸਾਡੇ ਜਿੰਨੇ ਵੀ ਪੰਜਾਬ ਹੋ ਗਿਆ, ਹੋਰ ਜਿੰਨੇ ਵੀ ਆਪਣੇ ਇੱਥੇ ਸਟੇਟ ਨੇ, ਸਾਰਿਆਂ ਜਿੰਨੇ ਵੀ ਨਸ਼ੇ ਕਰਦੇ ਨੇ, ਉਹ ਨਸ਼ਿਆਂ ਨੂੰ ਛੱਡ ਕੇ ਗੇਮਾਂ ਲਾਉਣ। ਤੇ ਅਸੀਂ ਤਾਂ ਆਹੀ ਅਪੀਲ ਕਰਦੇ ਹਾਂ ਕਿ ਜਿੰਨੇ ਵੀਰ ਨਸ਼ੇ ਕਰਦੇ ਨੇ, ਸਾਰੇ ਛੱਡ ਕੇ ਨਸ਼ੇ ਵਗੈਰਾ ਤੇ ਗੇਮਾਂ ਲਾਉਣ, ਐਕਸਰਸਾਈਜ਼ ਕਰਨ। ਤੇ ਗਾਇਸ, ਆ ਗਏ ਨੇ ਸਾਡੇ ਅਖਾੜੇ ਦੇ ਪਹਿਲਵਾਨ ਗੋਲੂ ਪਹਿਲਵਾਨ ਜੀ। ਇਹ ਵੀ ਦੂਜੀ ਤੀਜੀ ਝੰਡੀ ਦੇ ਪਹਿਲਵਾਨ ਨੇ।
ਓਏ ਹੋ ਹੋ, ਬੱਲੇ, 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 ਬੱਲੇ। ਇਧਰ ਗੋਲੂ ਚੰਡੀਗੜ੍ਹ ਦਾ ਸ਼ੁਭਮ ਬੰਦ ਕਿਹੜਾ ਕਰਦੇ, ਸ਼ੁਭਮ ਪਹਿਲਵਾਨ ਬਾਗਬਾਨੀਆ। ਯਤਨ ਪਹਿਲਵਾਨ ਮਾਮੂਪੁਰ।
ਗਾਇਸ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਆਪਾਂ ਅਗਲੇ ਵੀਡੀਓ ਵਿੱਚ, ਉਦੋਂ ਤੱਕ ਲਈ ਓਕੇ, ਬਾਏ, ਸਤਿ ਸ਼੍ਰੀ ਅਕਾਲ।